ਇਧਰ ਦੇ ਚਾਰੇ ਪਾਸੇ ਵਾਲੇ ਵਾਲੇ ਵੀ ਘਰ ਆ ਗਏ ਕਿਤੇ ਕਿਤੇ ਵਾਲੇ ਵਾਲੇ ਗਾਰੇ ਦੁਆਰ ਤੇ ਬਾਕੀ ਹੋ ਗਿਆ ਲਗਭਗ 2 ਮਿੰਟ ਦਾ 4 40 ਪੀ ਆਪਣੇ ਮਾਮਲੇ ਕਰ ਦੇ ਦੇਖੋ ਜੀ ਜਿਹੜਾ ਕਿ ਪਿਛਲੀ ਦਿਨੀ ਕੁਝ ਸ਼ਰਧਾਰੀ ਲੋਕਾਂ ਨੇ ਜਿਹੜੀ ਦੁਕਾਨਾਂ ਦੀ ਤੋੜਪਾਨ ਕੀਤੀ ਸੀ ਉਹਨਾਂ ਗਰੀਬ ਲੋਕਾਂ ਦੀ ਜਿਹੜੀ ਆਵਾਜ਼ ਬਣੇ ਜਿਹੜਾ ਵਾਲਮੀਕੀ ਸਮਾਜ ਦੀਆਂ ਜਿਹੜੀਆਂ ਜਿਥੇ ਬੰਦੀਆਂ ਨੇ ਇੱਕ ਬੀੜਾ ਚੁੱਕਿਆ ਹੈ ਕਿ ਉਹਨਾਂ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੇ ਵੀਰ ਲਵ ਮੱਟੂ ਜੀ ਦੀ ਸਕਿਉਰਟੀ ਦਾ ਮਸਲਾ ਸੀ ਕਿਉਂਕਿ ਉਹਨਾਂ ਨੇ ਪੰਨੂ ਉੱਤੇ ਜਿਹੜਾ ਪਰਚਾ ਦਰਜ ਕਰਾਇਆ ਸੀ ਤੇ ਉਹਨਾਂ ਦੀ ਜੀ ਜਾਨ ਨੂੰ ਖਤਰਾ ਆ ਉਹਨਾਂ ਨੂੰ ਸਕਿਉਰਟੀ ਪਹਿਲਾਂ ਪ੍ਰੋਵਾਈਡ ਕਰਵਾਈ ਗਈ ਸੀ ਪਰ ਉਹ ਜਿਹੜੀ ਸਕਿਉਰਟੀ ਜਿਹੜੀ ਆ ਇਲੈਕਸ਼ਨ ਦੇ ਦੌਰਾਨ ਵਾਪਸ ਲੈ ਲਈ ਗਈ ਪਰ ਉਹਨਾਂ ਨੂੰ ਜਿਹੜੀ ਦੁਬਾਰਾ ਉਹਨਾਂ ਨੂੰ ਮੁਹੱਈਆ ਨਹੀਂ ਕਰਾਈ ਗਈ ਜਿਹਦੇ ਵਿੱਚ ਪਹਿਲਾਂ ਵੀ ਧਰਨਾ ਲੱਗਾ ਸੀ ਜਿਹੜੀ ਪ੍ਰਸ਼ਾਸਨ ਨੇ ਇਹ ਗੱਲ ਨਹੀਂ ਮੰਨੀ ਉਹਨਾਂ ਇਹਨਾਂ ਨੂੰ ਕਹਿੰਦੇ ਜਿਹੜੀ ਤੁਸੀਂ ਰਿਪੋਰਟ ਬਣਾ ਕੇ ਭੇਜੋਗੇ ਉਹ ਆਵੇਂ ਮਹੀਨੇ ਚ ਉਹ ਆਵੇਂ ਦੋ ਮਹੀਨੇ ਚ ਉਹਨਾਂ ਸਾਨੂੰ ਕੋਈ ਲੈਣ ਦੇ ਨਹੀਂ ਆ ਉਹ ਤੁਹਾਡੀ ਹਾਈ ਡੈਕਿਆ ਪਰ ਸਾਡੇ ਭਰਾ ਦੀ ਜਾਨ ਨੂੰ ਖਤਰਾ ਵਾ ਉਹਨੂੰ ਜਿਹੜੀ ਆਰਜੀ ਤੌਰ ਤੇ ਦੋ ਗਨਮੈਨ ਜਿਹੜੇ ਪ੍ਰੋਵਾਈਡ ਕਰਾਏ ਜਾਣ ਅਗਰ ਹੁਣ ਆਪਾਂ ਚੱਲੇ ਆ ਹਰਪਾਲ ਸਰ ਲੈ ਕੇ ਚੱਲੇ ਨੇ ਗੁਰਵਿੰਦਰ ਜੀ ਲੈ ਕੇ ਚੱਲੇ ਨੇ ਡੀਸੀ ਵੀ ਲਾ ਅਡਰ ਕੋ ਅਗਰ ਉਥੋਂ ਦੋ ਗਨਮੈਨ ਜਿਹੜੇ ਪ੍ਰੋਵਾਈਡ ਹੋ ਜਾਂਦੇ ਆ ਠੀਕ ਆ ਨਹੀਂ ਤੇ ਇਹ ਜਿਹੜਾ ਤਰਨਾ ਫੇਰ ਉਦਾਂ ਹੀ ਸਟਾਰਟ ਕੀਤਾ ਜਾਏਗਾ ਉਹ ਹੋਏਗਾ ਅਨਮਿੱਥ ਅਨਮਿੱਥ ਸਮੇਂ ਵਾਸਤੇ ਦੇਖੋ ਜੀ ਜਿੱਦਾਂ ਕਿ ਤੁਸੀਂ ਜਾਣਦੇ ਪਿਛਲੇ ਦਿਨੀ ਜਿਹੜਾ ਭਗਵਾਨ ਵਾਲਮੀਕੀ ਮੰਦਰ ਕੋਲ ہماری ਚੌਕ ਦੇ ਵਿੱਚ ਕੁਸ਼ ਨਿਹੰਗ ਸਿੰਘ ਸ਼ਰਾਰਤੀਆਂ ਅੰਸਰਾ ਵੱਲੋਂ ਨਿਹੰਗ ਸਿੰਘ ਜੱਥੇਬੰਦੀ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ ਉਹਨਾਂ ਦੀ ਦੁਕਾਨਾਂ ਦੇ ਲੁੱਟਖੋ ਕੀਤੀ ਗਈ ਅਤੇ ਦੁਕਾਨਾਂ ਤੋੜੀਆਂ ਗਈਆਂ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਜਿਹੜਾ ਇਹਨਾਂ ਦਾ ਹਰਜਾਨਾ ਵਾ ਉਹ ਦਿੱਤਾ ਜਾਵੇ ਹੋਰ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਬੰਦੇ ਵੀ ਅੰਦਰ ਫੜ ਲਿਆ ਬਾਰੇ ਕਿ ਜਿਹੜਾ 2020 ਦੇ ਵਿੱਚ ਅਸੀਂ ਗੁਰਬੰਦ ਸਿੰਘ ਪੰਨੋ ਜਿਹੜਾ ਕੈਨੇਡਾ 'ਚ ਬੈਠਾ ਵਾ ਜਿਨੇ ਭਾਰਤ ਦਾ ਸੰਵਿਧਾਨ ਤੇ ਦੇਸ਼ ਦਾ ਤਿਰੰਗਾ ਸਾੜਿਆ ਸੀ ਉਹਦੇ ਸਬੰਧ ਵਿੱਚ ਅਸੀਂ ਉਸ ਤੇ ਮੁਕੱਦਮਾ ਅਦਾਲਤ 'ਚ ਕਰਾਇਆ ਸੀ 168 ਬੜਾ 20 ਬੀਟ ਵਿੱਚ 8 ਦੇ ਵਿੱਚ ਉਹਦੇ ਸਬੰਧ ਦੇ ਵਿੱਚ ਸਾਨੂੰ ਕਈ ਲੋਕਾਂ ਨੇ ਧਰੱਡ ਕੀਤਾ ਕਈ ਆਪਣਾ ਗਾਲੀ ਗਲੋਚ ਕੀਤੀਆਂ ਸਾਨੂੰ ਮਾਰੇ ਦੀ ਧਮਕੀਆਂ ਲਗੀਆਂ ਉਹਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਵੈਰੀਫਾਈ ਕਰਕੇ ਸਾਨੂੰ ਉਸ ਮਾਧਿਅਮ ਤੋਂ ਸਾਨੂੰ ਜਿਹੜੇ ਗਨਮੈਨ ਦਿੱਤੇ ਸੀ ਪਰ ਹੁਣ ਜਿਹੜੇ 15 ਦਿਨ ਵੀ ਜਿਹੜੇ ਸਾਡੇ ਗਨਮੈਨ ਖੋਏ ਗਏ ਆ ਅਸੀਂ ਪ੍ਰਸ਼ਾਸਨ ਨੂੰ ਮੰਗ ਰੱਖੀ ਸੀ ਵੀ ਕਿ ਅਸੀਂ ਅੰਦਰ ਬਾਹ ਕਿੱਤੇ ਵੀ ਕਿਸੇ ਵੀ ਕਿਸੇ ਹੱਲੇ ਸਾਡਾ ਨੁਕਸਾਨ ਹੋ ਸਕਦਾ ਵਾ ਇਸ ਕਰਕੇ ਜਿਹੜੀ ਸਾਡੀ ਸੁਰੱਖਿਆ ਵੀ ਸਾਨੂੰ ਵਾਪਸ ਤੇ ਦੀ ਜਾਵੇ ਪਰ ਅੱਜ ਜਿਹੜਾ ਧਰਨਾ ਲਾਉਂਦਾ ਮਕਸਦ ਹੀ ਸਾਡੀ ਆਹੀ ਮੰਗਾ ਹੀ ਪਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਹੀ ਲਾਇਆ ਵਾ ਵੀ ਤੁਸੀਂ ਸਾਡੇ ਨਾਲ ਚੱਲੋ ਐਡੀਸਪੀ ਲਾਏ ਨਾ ਆਰਡਰ ਨੂੰ ਕਿਹਾ ਕਿ ਤੁਹਾਨੂੰ ਜਿਹੜੇ ਆਰਜੀ ਤੌਰ ਤੇ ਜਿਹੜੇ ਦੋ ਗਨਮੈਨ ਨੂੰ ਤੁਹਾਨੂੰ ਦੇ ਦੇਣੇ ਆ ਤੇ ਬਾਕੀ ਜਿਹੜੇ ਪੱਕੇ ਤੁਹਾਡੇ ਗਨਮੈਨ ਐਡੀਸਪੀ ਸਿਕਿਉਰਟੀ ਵੱਲੋਂ ਕੋਈ ਰਿਪੋਰਟ ਬਣਾ ਕੇ ਜਲਦ ਭੇਜ ਦਾਂਗੇ ਜਿਹੜੇ ਤੁਹਾਡੇ ਗਨਮੈਨ ਵਾਪਸ ਐਡੀਸਪੀ ਸਿਕਿਉਰਟੀ ਵੱਲ ਵਿਆ ਚਲੇ ਪਰ ਜੇ ਸਾਨੂੰ ਗਨਮੈਨ ਨਹੀਂ ਦਿੱਤੇ ਜਾਂਦੇ ਅੱ ਬਾਰੇ ਤੋਂ ਪਹਿਲਾਂ ਜਿਹੜਾ ਸਾਨੂੰ ਪ੍ਰਸ਼ਾਸਨ ਦੇ ਵਾਅਦੇ ਬੜਾ ਵਿਸ਼ਵਾਸ ਦਿਵਾ ਲਈ ਵੀ ਕਿਹੜੀ ਤੁਹਾਡੀ ਸੁਰੱਖਿਆ ਜਿਹੜੀ ਆ ਉਹ ਕੱਲ ਹੀ ਤਾਂ ਜੜੀ ਦਿੱਤੀ ਜਾਏਗੀ ਤੇ ਜਿਹੜਾ ਜਿਹੜਾ ਇਹਨਾਂ ਇਨਸਾਨ ਲੋਕਾਂ ਦਾ ਵੀ ਧਿਆਨ ਜਿਹੜਾ ਦਿੱਤਾ ਜਾਏਗਾ ਪਰ ਪ੍ਰਸ਼ਾਸਨ ਨੇ ਸਾਡੀ ਕੱਲ ਵੀ ਮਨਿਕ ਇਸ ਕਰਕੇ ਸਾਨੂੰ ਮਜਬੂਰ ਜਿਹੜਾ ਅੱਜ ਫੇਰ ਜਿਹੜਾ ਸੜਕਾਂ ਤੇ ਉਤਰਨਾ ਪਿਆ ਵਾ ਹੋਰ ਸਾਡੇ ਐਸਪੀ ਸਾਹਿਬ ਨਾਲ ਬਾਰਸਰ ਇੱਥੇ ਬੈਠੇ ਆ ਇਹ ਹਮੇਸ਼ਾ ਹੀ ਸਮਾਜ ਦੇ ਨੰਬਰੇ ਉੱਤੇ ਰਹਿਣਾ ਚਾਹੁੰਦੇ ਆ ਇਹਨਾਂ ਨੇ ਪਹਿਲਾਂ ਵੀ ਵਿਸ਼ਵਾਸ ਦਿਵਾਇਆ ਤੇ ਫੇਰ ਦੁਬਾਰਾ ਇਹਨਾਂ ਇਨਸਾਨਾਂ 'ਚ ਜਿਹੜਾ ਵਿਸ਼ਵਾਸ ਦਿਲਾਇਆ ਵਾ ਤੇ ਕਿਹੜੀ ਤੁਹਾਡੀ ਸੁਰ ਉਹ ਆਪਾ 839 ਆਰਡਰ ਕਿਨਾਂ ਗੱਲ ਕਰਕੇ ਤੇ ਹੁਣ ਇਹ ਜਿਹੜਾ ਪ੍ਰੰਤ ਜਿਹੜਾ ਮਸਲਾ ਦਾ ਹੱਲ ਕਰ ਦਿੰਦੇ ਹ ਜੇ ਆਰਜੀ ਤੌਰ ਤੇ ਜਿਹੜੇ ਗਨਮੈਨ ਨੇ ਸਾਨੂੰ ਕਿਤੇ ਕਹਦੇ ਆ ਜਿਹੜੇ ਏਡੀ ਦੀ ਬਿਸਕਿਓਰਟੀ ਮਨੇ ਗਨਮੈਨ ਨੇ ਉਹਦੀ ਰਿਪੋਰਟ ਜਿਹੜੀ ਫਾਰਾ ਵੀਡੀਓਿੰਗ ਕਰਾ ਸਤੋਸਾ ਬਣਾਉਣੇ ਤੇ ਉਹ ਅਫਸਰ ਕੋਲ ਜਿਹੜੀ ਬਣਾ ਦੇਈ ਜੇ ਸਾਡਾ ਪੂਰੇ ਮਹੀਨਾ ਵੀ ਲੱਗ ਜਾਵੇ ਸਾਨੂੰ ਇਤਰਾਜ ਨਹੀਂ ਆ ਪਰ ਜੇ ਸਾਨੂੰ ਹੁਣੇ ਆਰਜੀ ਤੌਰ ਤੇ ਸਾਡੇ ਦੋ ਗਨਮੈਨਾਂ ਜਿਹੜੇ ਗਏ ਆ ਵਾਪਸ ਲੈਣ ਦੇ ਲੱਗੇ ਆ ਉਹ ਸਾਨੂੰ ਵਾਪਸ ਕੀਤੇ ਜਾਣ ਤੇ ਪਲੱਸ ਜਿਹੜਾ ਦੁਕਾਨ ਜਿਹੜਾ ਨੁਸਾਰਿਆ ਵਾ ਉਹ ਤਾਂ ਜਿਹੜਾ ਹਰਕਾਣਾ ਇਸ ਤਰ੍ਹਾਂ ਆਈਆਂ ਨੇ ਦੋ ਡਿਮਾਂਡਸ ਨੇ ਇੱਕ ਤਾਂ ਮੱਟੂ ਜੀ ਦੇ ਗੱਲ ਪੈਂਦੀ ਐ ਆਪਣਾ ਪਾ ਪਿੱਛੇ ਰਹਿਣ ਤੋਂ ਇੱਕ ਤਾਂ ਆ ਗਈ ਮੱਟੂ ਜੀ ਦੇ ਸਿਕਿਉਰਿਟੀ ਦੀ ਤੇਰੀ ਮੱਟੂ ਜੀ ਦੀ ਸਿਕਿਉਰਿਟੀ ਆ ਉਹਦੇ ਬਾਬਤ ਐਡੀਜਪੀ ਸਿਕਿਉਰਿਟੀ ਸਾਨੂੰ ਜਿਹੜਾ ਇਹਦੀ ਜਿਹੜੀ ਰਿਪੋਰਟ ਬਣ ਕੇ ਜਾ ਰਹੀ ਐ ਕਿਉਂਕਿ ਇਹਨਾਂ ਨੂੰ ਜਿਹੜੇ ਪਹਿਲਾਂ ਗਨਮੈਨ ਅਲਰਟ ਹੋਏ ਸੀ ਉਹ ਵਿਡਰਾ ਹੋ ਗਏ ਸੀ ਡਿਊਰਿੰਗ ਇਲੈਕਸ਼ਨ ਤੇ ਹੁਣ ਇਹਨਾਂ ਦੀ ਜਿਹੜੀ ਰਿਪੋਰਟ ਰਿਪੋਰਟ ਜਿਹੜੀ ਆ ਦੁਬਾਰਾ ਵੱਢ ਕੇ ਜਾ ਰਹੀ ਆ ਇਨਾਂ ਨੇ ਕਿਉਂਕਿ ਇਹਨਾਂ ਨੇ 2020 ਦੇ ਵਿੱਚ ਗੌਰ ਪ੍ਰਵਾਰ ਪੰਨੂ ਦੇ ਖਿਲਾਫ ਇੱਕ ਕੈਫੇਅਰ ਦਰਜ ਕਰਾਈ ਸੀ ਜਿਹਦੇ ਦਿਨਾਂ ਨੂੰ ਥ੍ਰੈਟ ਆਈ ਸੀ ਉਹਦੇ ਆਧਾਰ ਤੇ ਇਹਨਾਂ ਨੂੰ ਗਨਮੈਂਟ ਮਿਲੇ ਸੀ ਉਹ ਗਨਮੈਂਟ ਜਿਹੜੇ ਰਿਵਿਊ ਕਰਨ ਵਾਸਤੇ ਇਹਨਾਂ ਦੀ ਡਿਮਾਂਡ ਹੈ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਜਿਹਦੇ ਬਾਬਤ ਜਿਹੜੀ ਅਸੀਂ ADGP ਸਿਕਿਉਰਿਟੀ ਸਾਹਿਬ ਨੂੰ ਜਿਹੜੀ ਆ ਇਹਦੀ ਜਿਹੜੀ ਰਿਪੋਰਟ ਜਿਹੜੀ ਬਣਾ ਕੇ ਭੇਜੀ ਆ ਜਿਹਦੇ ਜਿਹੜੇ ਉਹਦੇ ਆਰਡਰ ਆਉਣ ਵਾਲੇ ਆ ਇਹਨਾਂ ਦਾ ਮੰਗਿਆ ਹੈ ਕਿ ਸਾਨੂੰ ਜਿਹੜੀ ਉਹਨਾਂ ਚਲ ਆਰਜੀ ਜਿਹੜੇ ਆ ਗਨਮੈਂਟ ਦਿੱਤੇ ਜਾਵੇ ਜਿਹਦੇ ਬਾਰੇ ਸੀਨੀਅਰ ਅਫਸਰ ਦੇ ਧਿਆਨ ਚ ਲੈ ਕੇ ਰਲ ਮਸਲਾਜ ਹੱਲ ਕੀਤਾ ਜਾਏਗਾ। ਦੂਸਰੀ ਅਨੰਦੀ ਸੀ ਕਿ ਜਿਹੜਾ ਪਿੱਛੇ ਕੋਈ ਨਿਆਂਗ ਜਥੇ ਦੇ ਦਿਆਂ ਦੇ ਬੰਦਿਆਂ ਨੇ ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕਰਕੇ ਅਸੀਂ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਬੰਦੇ ਸਾਰੇ ਜੇਲ੍ਹ ਚ ਨੇ 10 ਦੇ 10। ਉਹਨਾਂ ਨੇ ਕੋਈ ਜਦਕਾਨਦਾਰਾਂ ਦਾ ਨੁਕਸਾਨ ਕੀਤਾ ਸੀ ਕਿ ਉਹਨਾਂ ਦੇ ਬੀੜੇ ਸਿੱਟਾ ਗੁੜ ਕੇ ਜਿਹੜਾ ਸਮਾਨ ਸੀ ਉਹਨਾਂ ਦਾ ਸਾੜ ਦਿੱਤਾ ਸੀ। ਉਹਨਾਂ ਦਾ ਕਰਿਆਨੇ ਦਾ ਸਮਾਨ ਨੁਕਸਾਨ ਕੀਤਾ ਹੈ। ਉਹਨਾਂ ਨੂੰ ਮੁਆਵਜ਼ਾ ਦੇਣ ਬਾਰੇ। ਜਿਹਦੇ ਸਬੰਧ ਵਿੱਚ ਮਾਨਜੋਗ ਡੀਸੀ ਸਾਹਿਬ ਨੇ ਜਿਹੜੇ-ਜਿਹੜੇ ਉਹਨਾਂ ਦੇ ਕੋਲ ਜਿਨ੍ਹਾਂ ਨੇ ਆਪਣਾ ਰਿਕਾਰਡ ਪੇਸ਼ ਕੀਤਾ ਨੁਕਸਾਨ ਸਬੰਧੀ ਉਹਨਾਂ 'ਚ 6 ਬੰਦਿਆਂ ਨੂੰ ਆ ਮੇਰੇ ਕੋਲ ਕਾਪੀ ਆ 6 ਬੰਦਿਆਂ ਨੂੰ ਕਿਸੇ ਨੂੰ 10000 ਕਿਸੇ ਨੂੰ 15000 ਉਹਨਾਂ ਨੂੰ ਇਹ ਜਿਹੜੇ ਪੈਸੇ ਆ ਉਹਨਾਂ ਨੂੰ ਦੇ ਦਿੱਤੇ ਗਏ ਆ ਜਿਹਦੇ ਵਿੱਚ ਗੁਟਕਾ ਤੰਬਾਕੂ ਸਿਗਰਟ ਹੋਰ ਜੋ ਉਹਨਾਂ ਦਾ ਨੁਕਸਾਨ ਹੋਇਆ ਸੀ ਜੋ ਉਹਨਾਂ ਦਾ ਕਰਿਆਨੇ ਦਾ ਨੁਕਸਾਨ ਹੋਇਆ ਸੀ ਉਹਦੇ ਸਬੰਧ ਵਿੱਚ ਜੋ ਦਾ ਬਿੱਲ ਸੀ ਉਹਦੇ ਮਤਲਬ ਪੇਮੈਂਟ ਕਰ ਦਿੱਤੀ ਹੈ ਜਿਹੜੇ ਇਹਨਾਂ ਦੇ ਕੁਝ ਬੰਦੇ ਰਹਿੰਦੇ ਜਿਨ੍ਹਾਂ ਦਾ ਨੁਕਸਾਨ ਇਹਨਾਂ ਨੇ ਪਿਛੋਂ ਮਿਲਣ ਨੂੰ ਦਿੱਤਾ ਸੀ ਉਹ ਇਹਨਾਂ ਨੂੰ ਅੱਜ ਹੀ ਏਡੀਸੀ ਸਾਹਿਬ ਨਾਲ ਗੱਲ ਹੋ ਗਈ ਹੈ ਇਹਨਾਂ ਨੂੰ ਉਹ ਬੰਦੇ ਪੰਜਾਂ ਨੂੰ ਜਾ ਕੇ ਏਡੀਸੀ ਨਾਲ ਮਲਾਉਣ ਲੱਗੇ ਆ ਤੇ ਇਹਨਾਂ ਦਾ ਵੀ ਮਸਲਾ ਜਿਹੜਾ ਜ ਹੱਲ ਕਰ ਦਿੱਤਾ ਗਿਆ